ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Batth dairy farm 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਪਹੁੰਚੇ ਹਾਂ ਮੋਗੇ ਬਾਈ ਕੋਲੋਂ। ਦੋ ਝੋਟੀਆਂ ਸੇਲ ਆ, ਇੱਕ ਝੋਟੀ ਸੂਈ ਆ ਤੇ ਇੱਕ ਸੂਣ ਵਾਲੀ ਆ। ਕਰਦੇ ਆ ਗੱਲ ਵੀਰ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਵਧੀਆ, ਤੁਸੀਂ ਸੁਣਾਓ ਜੀ।
ਤੇ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਆਪਣੇ ਚੈਨਲ ਤੇ।
ਹਾਂਜੀ ਹਾਂਜੀ, ਤੁਹਾਡਾ ਵੀ ਬਹੁਤ ਧੰਨਵਾਦ ਆਉਣ 'ਤੇ।
ਧੰਨਵਾਦ ਧੰਨਵਾਦ ਬਾਈ ਜੀ। ਤੇ ਕਿੱਦਾਂ ਵਪਾਰ ਕਰਦੇ?
ਹਾਂਜੀ, ਵਪਾਰ ਕਰਦੇ ਜੀ।
ਠੀਕ ਹੈ ਠੀਕ। ਕਿੱਥੋਂ ਪਸ਼ੂ ਲਿਆਉਂਦੇ?
ਤੁਸੀਂ ਇੱਧਰੋਂ ਆਉਂਦੇ ਜੀ, ਗੰਗਾ ਨਗਰ ਅਬੋਹਰ ਤੋਂ।
ਠੀਕ ਹੈ ਠੀਕ ਹੈ, ਗੰਗਾ ਨਗਰ ਤੋਂ।
ਹਾਂਜੀ, ਹਰਿਆਣੇ 'ਚ ਹੀ, ਹਾਂਜੀ।
ਅੱਛਾ, ਹਰਿਆਣੇ ਵੀ ਚੱਲ ਜਾਂਦੇ ਜੀ। ਠੀਕ ਹੈ ਠੀਕ ਹੈ। ਤੇ ਅੱਜ ਕਿੰਨੀਆਂ ਜੀ ਆਪਣੇ ਕੋਲ?
ਅੱਜ ਦੋ ਆ ਜੀ।
ਦੋ ਆ ਜੀ। ਠੀਕ ਹੈ, ਉਧਰ ਦੀਆਂ ਜੀ?
ਹਾਂਜੀ ਹਾਂਜੀ, ਉੱਧਰ ਦੀਆਂ ਜੀ, ਉੱਧਰ ਦੀਆਂ।
ਸਾਰਾ ਤੁਹਾਡੇ ਕੋਲ ਮਾਲ ਉਧਰ ਦਾ ਆਉਂਦਾ ਕਿ?
ਉੱਧਰ ਦਾ, ਹਾਂਜੀ ਹਾਂਜੀ।
ਠੀਕ ਹੈ ਠੀਕ। ਤੇ ਕਰੀਏ ਚਾਲੂ। ਤੇ ਜਾਂ ਪਹਿਲਾਂ ਆਪਣਾ ਫੋਨ ਨੰਬਰ ਤੇ ਦੱਸ ਦਿਓ, ਦੱਸ ਦਿਓ ਆਪਣਾ।
ਪਿੰਡ ਆਪਣਾ ਬੀੜ ਰੌਕੇ ਆ ਜੀ, ਜ਼ਿਲ੍ਹਾ ਮੋਗਾ, ਮੋਗੇ ਤੋਂ ਬਰਨਾਲਾ ਰੋਡ 'ਤੇ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਮੋਗਿਓਂ ਪੱਚੀ ਕਿਲੋਮੀਟਰ।
ਠੀਕ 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 ਹੈ।
ਪਿੰਡ ਬੀੜ ਰੌਕੇ, ਤਹਿਸੀਲ ਨਿਹਾਲ ਸਿੰਘ ਵਾਲਾ।
ਅੱਛਾ ਅੱਛਾ।
ਹਾਂਜੀ ਹਾਂਜੀ।
ਤੇ ਫੋਨ ਨੰਬਰ ਦੱਸ ਦਿਓ ਆਪਣਾ।
ਫੋਨ ਨੰਬਰ ਉਨਾਸੀ ਅੱਠ ਉਣਹੱਤਰ ਜੀ, ਸੈਂਤੀ ਸੱਤ ਬਾਰਾਂ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆ ਜਾਓ, ਸੂਈ ਤੇ ਕਰਦੇ ਹਾਂ ਚੱਲ।
ਹਾਂਜੀ, ਇਹ ਰਾਤ ਸੂਈ ਹੈ ਜੀ ਇਹ ਝੋਟੀ।
ਰਾਤ ਦੀ ਸੂਈ।
ਹਾਂਜੀ
ਠੀਕ ਹੈ ਜੀ। ਬੜੀ ਝੋਟੀ ਵੱਡੀ ਆ ਤੇ।
ਹਾਂਜੀ ਹਾਂਜੀ, ਰਾਤ ਸੂਪੀ ਸੀ, ਬੱਚਾ ਚੰਘਾ ਕੇ ਪੰਜ ਛੇ ਕਿਲੋ ਬੋਲਾ ਕੱਢਤਾ ਸੀ ਸੁਬਾਹ।
ਠੀਕ, ਕੱਟੀ ਆ, ਕੱਟੀ ਮਗਰ।
ਹਾਂਜੀ, ਤੀਜਾ ਸੂਆ ਜੀ।
ਹਾਂ, ਤੀਜਾ ਸੂਆ ਜੀ। ਠੀਕ ਹੈ।
ਹਾਂਜੀ, ਤੀਜਾ ਸੂਆ ਜੀ।
ਆ ਵੇਖੋ ਥੱਲਿਓਂ ਕੀ ਜੁਗਾੜ ਬਣਾਇਆ ਨੇ ਕਮਈ ਨੇ, ਗਾੜੀ ਪਛਾੜੀ ਬਣੀ।
ਦੂਜੇ ਸੂਏ ਦੁੱਧ ਪੰਦਰਾਂ ਪਲੱਸ ਦਿੱਤਾ ਵਾ।
ਦੂਜੇ ਸੂਏ।
ਹਾਂਜੀ, ਇੱਕ ਹੀ ਦੇਊ ਸੋਲਾਂ ਸਤਾਰਾਂ ਕਿਲੋ।
ਠੀਕ ਹੈ ਠੀਕ ਹੈ। ਅੱਛਾ ਅੱਛਾ, ਚਲੋ ਖੋਲਿਓ ਮਾੜੀ।
ਹਾਂਜੀ।
ਵੱਡੀ ਹੈ, ਛੋਟੀ ਨਹੀਂ ਜਿਵੇਂ।
ਚੁਆਈ ਚੂਈ ਬਹੁਤ ਵਧੀਆ ਲੱਗੀ ਹੈ ਜੀ।
ਆਹ ਵੇਖੋ, ਪਲੀ ਪਲਾਈ ਬਹੁਤ ਜ਼ਿਆਦਾ ਚੰਗੀ ਹੈ। ਲੈ ਆਓ ਜੀ, ਲੈ ਆਹ ਵੇਖੋ, ਚੰਗੀ ਵੱਡੀ ਹੈ। ਆਹ ਵੇਖੋ ਥਣਾ ਥਣਾ ਨਹੀਂ, ਵੇਖੋ ਕੱਦੀ ਕੁਆਲਿਟੀ ਵਧੀਆ।
ਚੁਆਈ ਚੂਈ ਬਹੁਤ ਵਧੀਆ ਲੱਗੀ।
ਠੀਕ ਹੈ ਠੀਕ ਹੈ ਬਾਈ ਜੀ।
ਹਾਂਜੀ।
ਤੇ ਰੇਟ ਜਾਇਜ਼ ਜਿਹਾ ਹੀ।
ਰੇਟ ਜੀ ਮੁੱਲ ਕਰਾਉਣ ਨੂੰ ਤਾਂ ਭਾਵੇਂ ਇੱਕ ਸੱਠ ਸੱਤਰ ਕਰਾ ਲਓ, ਇੱਕ ਚਾਲੀ ਦੀ ਦੇ।
ਹਾਂਜੀ, ਇੱਕ ਚਾਲੀ ਦੀ ਮਾਨ ਤਾਨ ਕਰ ਦਿਓ ਆਏਗੇ ਦਾ।
ਹਾਂਜੀ, ਮਾਨ ਤਾਨ ਕਰ ਦਾਂਗੇ।
ਠੀਕ ਹੈ ਠੀਕ ਹੈ ਜੀ।
ਹਾਂਜੀ।
ਤੇ ਆਹ ਦੱਸਿਓ।
ਇਹਨੇ ਦੂਜੇ ਸੂਏ ਸੂਣਾ ਜੀ।
ਦੂਜੇ ਸੂਏ ਸੂਣਾ ਹੈ, ਚੌਦਾਂ ਕਿਲੋ।
ਹਾਂਜੀ, ਪਲੂਨ ਦਾ ਦੁੱਧ ਚੌਦਾਂ ਕਿਲੋ ਦਿੱਤਾ ਵਾ।
ਠੀਕ ਹੈ।
ਇਹਦਾ ਹਫਤਾ ਰਹਿੰਦਾ ਜੀ।
ਹਫਤਾ ਕਹਿੰਦਾ ਜੀ। ਵੇਖੋ ਥਣ ਦੀ ਕੁਆਲਿਟੀ ਵੇਖੋ ਤੁਸੀਂ, ਨਾੜਾਂ ਵੇਖੋ ਹੁਣ ਤੋਂ ਹੀ ਚਮਕਦੀਆਂ ਵਾ ਇਹਦੀਆਂ।
ਹਾਂਜੀ ਹਾਂਜੀ।
ਪਤਲੀ ਹੈ, ਚਮੜੀ ਵੀ ਪਤਲੀ ਹੈ, ਬਹੁਤ ਚੰਗੀ।
ਹਾਂਜੀ ਹਾਂਜੀ, ਬਰੀਕ ਹੈ ਜਮਾ।
ਖੋਲਿਓ ਬਾਈ ਜੀ ਨੂੰ। ਬਹੁਤ ਚੰਗੀ ਕੁਆਲਿਟੀ ਇਹ ਵੀ, ਵੱਡੀ ਹੈ, ਕੋਈ ਛੋਟੀ ਨਹੀਂ ਜੀ। ਲੈ ਆਓ ਲੈ ਆਓ ਲੈ ਜੀ।
ਆ ਵੇਖੋ, ਚੰਗੀ ਕੁਆਲਿਟੀ ਇਹ ਵੀ, ਥੱਲਿਆਂ ਬੜੀ ਸਾਫ ਹੈ। ਤੇ ਇਹਦਾ ਕੋਈ ਜਾਇਜ਼ ਆ
ਇਹ ਇੱਕ ਤੀਹ ਦੀ ਦੇ ਦਾਂਗੇ ਜੀ।
ਕੋਈ ਕਰ ਦੋ ਥੋੜਾ ਬਹੁਤਾ।
ਮਾਨਤਾਨ ਕਰ ਦਾਂਗੇ ਦੋ ਹਜ਼ਾਰ।
ਠੀਕ ਆ, ਠੀਕ ਹੈ।
ਹਾਂਜੀ, ਜੇਰ ਉਹ ਪਈ ਹੈ ਜੀ ਇਹਦੀ ਮੱਝ ਦੀ।
ਅੱਛਾ, ਉਹ ਇਹ ਮੈਂ ਦੀ ਉਹ ਜੇਰਾ ਵਿਖਾ ਦਿੰਦੇ ਆ ਜੀ।
ਹਾਂਜੀ।
ਇਹ ਆ ਜੇਰ ਦੀ ਮੈਂ ਦੀ ਆ ਪਈ ਜੀ। ਠੀਕ ਆ, ਠੀਕ ਆ ਜੀ।
ਤੜਕੇ ਪੰਜ ਕਿਲੋ ਬੋਲਾ ਕੱਢਿਆ ਵਾ ਬੱਚਾ ਰਜਾ ਕੇ।
ਅੱਛਾ ਅੱਛਾ ਜੀ, ਠੀਕ ਹੈ।
ਹਾਂਜੀ।
ਤੁਹਾਡੇ ਤੜਕੇ ਆਖ ਦਿੰਦੇ, ਆਥਣੇ ਆਖ ਦਿੰਦੇ ਆ, ਸਾਡੇ ਸਵੇਰੇ ਕਹਿ ਦਿੰਦੇ, ਸਾਡੇ ਸ਼ਾਮਾਂ ਆਂਦੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ, ਇਹ ਗੱਲ ਹੈ।
ਹਾਂਜੀ ਹਾਂਜੀ।
ਠੀਕ ਹੈ, ਤੇ ਪਿੰਡ ਦੱਸ ਦਿਓ ਤੇ ਫੇਰ ਫੋਨ ਨੰਬਰ।
ਪਿੰਡ ਬੀੜ ਰਾਊਕੇ ਜੀ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਮੋਗੇ ਤੋਂ ਪੱਚੀ ਕਿਲੋਮੀਟਰ ਆ ਬਰਨਾਲਾ ਰੋਡ ਦੇ ਉੱਤੇ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਧੰਨਵਾਦ ਜੀ ਭਾਜੀ।
ਧੰਨਵਾਦ।